ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਬੈੜ ਦਿਖਾਉਣੀ ਹੈ, ਸੇਲ ਆ, ਰੇਟ ਡਿਟੇਲ ਬਾਈ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਆਪਣਾ ਨਾਮ ਜੀ ਕਾਕਾ ਸਿੰਘ, ਪਿੰਡ ਨੱਥੋਵਾਲ, ਜ਼ਿਲ੍ਹਾ ਲੁਧਿਆਣਾ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਕਿਹੜਾ ਪੈ ਗਿਆ? ਜ਼ਿਲ੍ਹਾ ਲੁਧਿਆਣਾ, ਰਾਏਕੋਟ ਮਹਿਲ ਕਲਾਂ ਦੇ ਨਜ਼ਦੀਕ ਆ ਗਿਆ ਪਿੰਡ ਨੱਥੋਵਾਲ, ਤੇ ਚੱਕ ਦਾ ਪੁਲ ਮੂੰਹ ਵੀ ਇੱਧਰ ਨੇੜੇ ਆ ਗਿਆ।
ਹਾਂਜੀ। ਹਾਂਜੀ।
ਤੇ ਬਾਈ ਜੀ ਮੋਬਾਈਲ ਨੰਬਰ ਜੀ ਆਪਣਾ?
ਸਤਾਸੀ ਦੋ ਸੌ ਪੰਜਾਹ
ਸਤਾਸੀ ਦੋ ਸੌ ਪੰਜਾਹ
ਬਾਰਾਂ ਦੋ ਸੌ ਇਕਾਨਵੇਂ।
ਬਾਰਾਂ ਦੋ ਸੌ ਇਕਾਨਵੇਂ। ਜਿਹੜੇ ਆਪਾਂ ਬੈੜ ਦੇਖ ਰਹੇ ਹਾਂ ਜੀ, ਸੂਆ ਕਿਹੜਾ ਸੂਰੀ ਆ?
ਪਹਿਲਾ ਸੂਆ।
ਅੱਛਾ, ਪਲੂਣ ਪਹਿਲਾ ਸੂਆ ਸੂਰੀ ਆ, ਮੂੰਹੋਂ ਚਾਰ ਦੰਦ ਦਾ।
ਚਾਰ ਦੰਦ,
ਤੇ ਅੱਜ ਇਹਦੇ ਦਿਨ ਕਿੰਨੇ ਬਾਕੀ ਆ ਸੂਣ ਦੇ ਵਿੱਚ ਇਹਦੇ?
ਚਾਰ ਬਰਾਬਰ ਦਾ। ਅੱਜ ਹਜੇ ਤਕਰੀਬਨ ਯਾਨੀ ਕਿ ਵੀ ਇਹ ਲੈ ਜੂਗੀ ਅੱਠ ਤੋਂ ਦਸ ਦਿਨ ਲੈ ਜੂਗੀ।
ਠੀਕ ਆ, ਦਸ ਦਿਨ ਅਜੇ ਇਹਦੇ ਸੂਣ 'ਚ ਪੈਂਡਿੰਗ ਪਏ ਆ।
ਹਾਂਜੀ।
ਤੇ ਰਿਕਾਰਡ ਵਗੈਰਾ ਪਤਾ ਵੀ ਕਿਹੜਾ ਸੀਮਨ ਲੱਗਿਆ ਅੱਗੇ ਦੇ?
ਕਾਰਡ ਵਧੀਆ ਚੰਗੇ ਸੀਮਨ ਦੀ ਇਹ, ਯਾਨੀ ਕਿ ਆਪ ਵੀ ਤੇ ਗਾਹਾਂ ਚੰਗਾ ਹੀ ਲੱਗਿਆ।
ਜੀ ਜੀ ਰਿਕਾਰਡ ਵਗੈਰਾ, ਮਾਂ ਦਾ ਦੁੱਧ ਕਿੰਨਾ ਜਿਹੜੀ ਵੱਛੀ ਪਾਲੀ ਆਪਾਂ ਇਹ?
ਵੱਛੀ ਪਾਲੀ ਆਪਾਂ ਤਾਂ ਵੱਡੀ ਲਈ ਹੈ, ਜਿਨ੍ਹਾਂ ਕੋਲੇ ਸੀਗੀ ਉਹਨਾਂ ਕੋਲੇ ਯਾਨੀ ਕਿ ਇਹ ਸੀਗੀ, ਇਹਦੀ ਮਾਂ ਪੱਚੀ ਤੋਂ ਤੀਹ ਦੇ ਵਿੱਚ ਵਿੱਚ ਵਾਲੀ
ਅੱਛਾ, ਕਹਿਣ ਦਾ ਭਾਵ ਸਤਾਈ ਅਠਾਈ ਕਿਲੋ ਵਾਲੀ ਵਹਿੜ ਦੀ ਵੱਛੀ ਆ, ਹੁਣ ਮੂੰਹੋਂ ਚਾਰ ਦੰਦ ਦਾ, ਪਹਿਲਾ ਸੂਆ ਸੂਰੀ ਆ।
ਵੱਛੀ ਆ। ਹਾਂਜੀ।
ਠੀਕ ਆ, ਸੀਮਨ ਵੈਸੇ ਆਪਾਂ ਡਾਕਟਰ ਨੂੰ ਕਹਿ ਕੇ ਚੰਗਾ ਭਰਾਇਆ ਹੈਗਾ।
ਹਾਂਜੀ ਹਾਂਜੀ ਇਹਦੇ ਸਾਹੀਵਾਲ ਦਾ ਸੀਮਨ ਵਧੀਆ ਟੀ- ਅਹ ਸ਼ਾਨਦਾਰ ਲੱਗਿਆ ਸਾਹੀਵਾਲ ਦਾ।
ਅੱਛਾ, ਸਾਹੀਵਾਲ ਦਾ ਸੀਮਨ ਰਖਾਤਾ। ਸੋ ਐਚ ਐਫ ਦੇ ਸਾਹੀਵਾਲ ਦਾ ਸੀਮਨ ਲੱਗਿਆ ਵਾ ਤੇ ਥਣ ਚਾਰ ਹੀ ਆ, ਕੋਈ ਫੋਟ ਸੰਗ ਨਹੀਂ। ਤੇ ਬਾਕੀ ਕੱਦ ਕਾਠ ਦੀ ਗੱਲ ਕਰੀਏ, ਬਿਊਟੀ ਵਗੈਰਾ ਵੱਡੀ ਬੁੱਢੀ ਬਹੁਤ ਆ ਹਨਾ।
ਪੂਰਾ
ਅੰਦਾਜ਼ਾ ਜਾਂ ਦੁੱਧ ਕਿੰਨਾ ਕੁ ਦੇ ਦੂ ਜੀ ਇਹ?
ਉਹ ਤੇ ਇਹ ਤਾਂ ਹੁਣ ਮੰਨ ਕੇ ਚੱਲੋ ਜੀ, ਜੇ ਜੇ ਮੰਨ ਕੇ ਇਹ ਨੇ ਜੇ ਪੱਚੀ ਤੋਂ ਤੀਹ ਦੇ ਵਿੱਚ ਨਾ ਦਿੱਤਾ ਤਾਂ ਫਿਰ ਇਹਦਾ ਕੀ ਹੈ?
ਕਹਿੰਦਾ ਆਪਾਂ ਪੱਚੀ ਕਿਲੋ ਮੰਨ ਕੇ ਬੰਦਾ ਪਰਚੇਸ ਕਰ ਲੇ।
ਆਰਾਮ ਨਾਲ ਜੀ ਨਾਲ।
ਰੇਟ ਇਹਦਾ ਕੀ ਰੱਖਿਆ ਜੀ ਆਪਾਂ?
ਰੇਟ ਪਾਉਂਦੇ
ਤੋਰਿਓ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਬੈੜ ਦੀ ਦੇਖ ਸਕਦੇ ਹੋ, ਕੱਦ ਕਾਠ ਚੰਗਾ, ਪਹਿਲਾ ਸੂਆ ਪਲੂਣ ਸੂਰੀ ਹੈ, ਮੂੰਹੋਂ ਚਾਰ ਦੰਦ ਦਾ। ਵੱਛੀ ਖਰੀਦ ਕੇ ਬਾਈਆਂ ਨੇ ਘਰੇ ਪਰਚੇਸ ਕਰਕੇ ਸਾਂਭੀ ਹੈਗੀ। ਸਾਹੀਵਾਲ ਦਾ ਸੀਮਨ ਲੱਗਿਆ ਵਾ, ਫਿਟਨੈਸ ਹਵਾਨੇ ਦੀ ਤੇ ਬਾਕੀ ਕੱਦ ਕਾਠ ਬਿਊਟੀ ਵਗੈਰਾ ਬਹੁਤ ਆ। ਲੈ ਚਲੋ ਅੰਦਰ ਹੀ ਲੈ ਚਲੋ ਉੱਥੇ।
ਬਸ ਇੱਥੇ ਬੰਨਾ ਹੀ ਮੈਂ।
ਸੋ ਵੀਰੋ ਕੱਦ ਕਾਠ ਵਗੈਰਾ ਬਿਊਟੀ ਬਿਊਟੀ ਵਗੈਰਾ ਚੰਗੀ ਆ। ਪਿੰਡ ਨੱਥੋ ਨੱਥੋ ਵਾਲਾ ਗਏ, ਠੀਕ ਹੈ, ਜ਼ਿਲ੍ਹਾ ਲੁਧਿਆਣੇ ਦਾ ਪਿੰਡ ਆ ਗਿਆ ਹਨਾ।
ਹਾਂਜੀ, ਨੱਥੋਵਾਲ।
ਮਹਿਲ ਕਲਾਂ ਦੇ ਰਾਏਕੋਟ ਏਰੀਆ ਦੇ ਵਿੱਚ ਇਹ ਪਿੰਡ ਪੈਂਦਾ। ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।